ਸਤਲੁਜ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਵਾ। ਇਸ ਵਕਤ ਅਲਰਟ ਪੁਆਇੰਟ ਤੋਂ ਪਾਣੀ ਜਿਹੜਾ ਵਾ ਉੱਪਰ ਚੱਲ ਰਿਹਾ ਵਾ। ਤਾਂ ਤਸਵੀਰਾਂ ਜਿਹੜੀਆਂ ਵਾ ਲੁਧਿਆਣਾ ਤੁਹਾਨੂੰ ਦਿਖਾ ਦਿੰਦੇ ਆ। ਇਸ ਦੇ ਆਸ-ਪਾਸ ਦੇ ਇਲਾਕੇ ਜਿਹੜੇ ਨੇ ਹੁਣ ਪ੍ਰਭਾਵਿਤ ਹੋਣਾ ਸ਼ੁਰੂ ਹੋ ਚੁੱਕੇ ਨੇ। ਅ, ਫਸਲਾਂ ਜਿਹੜੀਆਂ ਵਾ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਤਾਂ ਇਸ ਪਿੰਡ ਦੇ ਲੋਕ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਇਸ ਵਕਤ ਅਸੀਂ ਆਲੋਵਾਲ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਤਾਂ ਅ, ਸਰਪੰਚ ਸਾਹਿਬ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਆ। ਸਰ, ਅ, ਇਸ ਵਕਤ ਪਿੰਡ ਦੇ ਵਿੱਚ ਪਾਣੀ ਆ ਚੁੱਕਾ ਵਾ, ਅ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਘਰ ਤੋਂ ਥੋੜ੍ਹਾ ਜਿਹਾ ਦੂਰੀ ਤੇ ਪਾਣੀ ਆ। ਅ, ਪਿਛਲੀ ਵਾਰੀ ਇਹਨਾਂ ਘਰਾਂ ਦੇ ਵਿੱਚ ਪਾਣੀ ਆ ਗਿਆ ਸੀਗਾ, ਤਾਂ ਇਸ ਵਕਤ ਹੁਣ ਪਾਣੀ ਦਾ ਫਲੋ ਕਿਸ ਤਰ੍ਹਾਂ ਚੱਲ ਰਿਹਾ ਵਾ?
ਪਾਣੀ ਦਾ ਫਲੋ ਬਹੁਤ ਸਪੀਡ ਨਾਲ ਚੱਲ ਰਿਹਾ। ਸਵੇਰੇ ਸਾਢੇ ਕੁ ਪੰਜ ਵਜੇ ਅਸੀਂ ਇੱਥੇ ਆਏ ਸੀ, ਉਸ ਟਾਈਮ ਪਾਣੀ ਅਜੇ ਬਹੁਤ ਘੱਟ ਸੀ, ਪਰ ਪਿੱਛੋਂ ਆਵਾਜ਼ ਸਾਨੂੰ ਆ ਗਈ ਸੀ ਵੀ ਪਾਣੀ ਇੱਕ ਲੱਖ ਵੀਹ ਹਜ਼ਾਰ ਕਿਊਸਕ ਛੱਡ ਦਿੱਤਾ। ਅਸੀਂ ਆਪਣਾ ਕੱਲ੍ਹ ਦਾ ਹੀ ਪ੍ਰਬੰਧ ਕਰਦੇ ਹਾਂ, ਪੰਚਾਇਤ ਪੂਰੀ, ਮੌਕੇ ਦੇ ਸਰਪੰਚ ਹੈ ਜੀ, ਤਾਂ ਪੂਰੀ ਪੰਚਾਇਤ ਅਸੀਂ ਨਾਲ ਲੈ ਕੇ ਜਿੰਨੇ ਸਾਡੇ ਅ, ਸੀਗੇ ਪੁਆਇੰਟ ਵੀ ਸਾਨੂੰ ਜਿੱਥੇ ਖਤਰਾ ਹੁੰਦਾ ਉਹ ਸਾਰੇ ਚੈੱਕ ਕੀਤੇ, ਮਿੱਟੀ ਮੁੱਟੀ ਦਾ ਪ੍ਰਬੰਧ ਕੀਤਾ। ਪਰ ਅਚਾਨਕ ਹੀ ਇੱਕਦਮ ਸਵੇਰੇ ਦੋ ਢਾਈ ਫੁੱਟ ਪਾਣੀ ਆ ਗਿਆ। ਦੇਖਦੇ ਆ ਤੁਸੀਂ।
ਇਹ ਕਿੰਨੇ ਕੁ ਮਿੰਟਾਂ ਦੇ ਵਿੱਚ ਇਹ ਪਾਣੀ ਜਿਹੜਾ ਅੱਗੇ ਆ ਗਿਆ?
ਇਹ ਇਹ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਲੱਗਾ ਹੋਣਾ। ਅਸੀਂ ਕੋਈ ਅੱਧੇ ਪੌਣੇ ਘੰਟੇ ਬਾਅਦ ਪਹਿਲਾਂ ਇੱਥੇ ਆਏ ਆ, ਉਦੋਂ ਬਿਲਕੁਲ ਸੁੱਕਾ ਸੀ, ਕੋਈ ਪਾਣੀ ਨਹੀਂ। ਇੱਕਦਮ ਪਾਣੀ ਆਇਆ। ਹੁਣ ਸਾਨੂੰ ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਇੱਕ ਲੱਖ ਤੇ ਪੰਜ ਹਜ਼ਾਰ ਹੋਰ ਛੱਡ ਦਿੱਤਾ। ਅਸੀਂ ਇਸ ਟਾਈਮ ਪੂਰਾ ਖਤਰੇ 'ਚ ਆ। ਫਿਰ ਇਹਨਾਂ ਨੂੰ ਚੌਦਾਂ ਘਰ ਆ ਜੀ ਸਾਡੇ ਆਲੋਵਾਲ ਦੇ ਬੰਨ ਕੁੱਲੀਆਂ ਵਾਲੇ ਇਹ ਚੌਦਾਂ ਘਰ, ਜਾਣੀ ਪਿੰਡ ਸਾਡਾ ਬੰਨ ਤੋਂ ਬਾਹਰ ਆ, ਇਹ ਸਾਡੇ ਚੌਦਾਂ ਘਰ ਇੱਥੇ ਲੋਕ ਆਪਣੀਆਂ ਜ਼ਮੀਨਾਂ ਦੇ ਵਿੱਚ ਬੈਠੇ ਆ।
ਇਹ ਇਸ ਇਲਾਕੇ ਚੌਦਾਂ ਘਰ ਹੈਗੇ ਨੇ।
ਇਹਨਾਂ ਨੂੰ ਫਿਰ ਅੱਜ ਸਵੇਰੇ ਸਾਰੀ ਪੂਰੀ ਪੰਚਾਇਤ ਲੈ ਕੇ, ਪੂਰੀ ਟੀਮ ਲੈ ਕੇ, ਇਹਨਾਂ ਨੂੰ ਨਾਲ ਲੈ ਕੇ ਇੱਥੇ ਆਏ ਹਾਂ ਅਸੀਂ। ਇਹਨਾਂ ਨੂੰ ਮਿੰਨਤ ਤਰਲਾ ਕਰਕੇ ਬਾਹਰ ਕੱਢਿਆ ਹੁਣ, ਕਿਉਂਕਿ ਘਰ ਛੱਡਣਾ ਬੜਾ ਔਖਾ। ਸਾਡੇ ਨਾਲ ਤੇਈ ਦੇ ਵਿੱਚ ਸਾਡੇ ਨਾਲ ਹੋ ਚੁੱਕੀ, ਉਦੋਂ ਤਾਂ ਕੰਧ ਦੀ ਕੰਧ ਆਈ ਸੀ ਤੇ ਘਰਾਂ 'ਚ ਪਾਣੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਕਿ ਵੀ ਟਾਈਮ ਵਿਚਾਰੋ ਆਪਾਂ ਬਾਹਰ। ਸਾਡੇ ਕਹਿਣ ਤੇ ਹੁਣ ਇਹਨਾਂ ਨੇ ਮੱਝਾਂ ਗਾਵਾਂ ਬਾਹਰ ਕੱਢ ਲਈਆਂ, ਪਰ ਅਜੇ ਸਮਾਨ ਅੰਦਰੋਂ ਚੱਕ ਰਹੇ ਆ ਸਾਰੇ ਜਣੇ ਰਲ ਕੇ, ਤੇ ਨੁਕਸਾਨ ਬਹੁਤ ਜ਼ਿਆਦਾ ਆ। ਇਹ ਹੁਣ ਜਿਸ ਸਪੀਡ ਨਾਲ ਪਾਣੀ ਆ ਰਿਹਾ, ਲੱਗਦਾ ਮੈਨੂੰ ਵੀ ਅੱਧੇ ਪੌਣੇ ਘੰਟੇ ਦੀ ਅੰਦਰਾਂ 'ਚ ਵੜ ਜਾਊਗਾ, ਕਿਉਂਕਿ ਆਲਾ ਦੁਆਲਾ ਨੀਵਾਂ, ਇਹ ਥੋੜਾ ਜਿਹਾ ਉੱਚਾ ਬੰਨ ਕੇ ਰੱਖਿਆ ਸੀ ਘਰਾਂ।
ਟੋਟਲ ਜੇ ਆਪਾਂ ਗੱਲ ਕਰੀਏ ਤਾਂ ਫਸਲ ਤਬਾਹ ਚੁੱਕੀ ਹੈ, ਖੇਤ ਕਿੰਨਾ ਕੁ ਹੈਗਾ ਥੋੜਾ?
ਇਸ ਟਾਈਮ ਕੱਲੇ ਆਲੋਵਾਲ ਦਾ ਸਾਡਾ ਦੋ ਹਜ਼ਾਰ ਤੋਂ ਉੱਤੇ ਕਿੱਲਾ ਇਹਦੇ ਵਿੱਚ ਨੁਕਸਾਨਿਆ ਗਿਆ, ਜਿਹੜਾ ਸਿਰਫ ਪੰਦਰਾਂ ਦਿਨ ਤੋਂ ਬਾਅਦ ਅਸੀਂ ਝੋਨਾ ਵੱਢਣ ਵਾਲੇ ਸੀ, ਕਿਉਂਕਿ ਦਵਾਈਆਂ ਵੀ ਪੈ ਗਈਆਂ, ਖਰਚੇ ਲਵਾਈਆਂ ਦੇ ਵੀ ਲੱਗ ਗਏ, ਹਰ ਚੀਜ਼ ਹੋ ਗਈ। ਹੁਣ ਪੰਦਰਾਂ ਦਿਨਾਂ ਬਾਅਦ ਸਾਡੀ ਜੇਬ 'ਚ ਪੈਸੇ ਕਿਸਾਨਾਂ ਦੇ ਆਉਣੇ ਸੀ, ਪਰ ਕਿਸਾਨਾਂ ਨੇ ਪੁੱਤਾਂ ਵਾਂਗੂ ਪਾਲ ਕੇ ਅੱਜ ਬੈਠੇ ਰੋ ਰਹੇ ਆ। ਹੈ ਤਾਂ ਕੁਦਰਤੀ ਮਾਰ, ਪਰ ਦੁੱਖ ਇਸ ਚੀਜ਼ ਦਾ ਆ, ਸਰਕਾਰਾਂ ਨੂੰ ਇਹ ਕੰਮ ਪਹਿਲਾਂ ਕਰਨੇ ਚਾਹੀਦੇ ਆ ਵੀ ਭਾਈ ਆ ਦੇਖੋ, ਆਪਾਂ ਇੰਨੀਆਂ ਤਨਖਾਹਾਂ ਦਿੰਨੇ ਉਹਨਾਂ ਨੂੰ ਜਿਹੜੇ ਇਹ ਚੀਜ਼ ਦਾ ਪਤਾ ਰੱਖਦੇ ਵੀ ਕਿੰਨਾ ਮੀਂਹ ਪੈਣਾ ਤੇ ਕਿੰਨਾ ਪਾਣੀ ਹੋ ਗਿਆ। ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਛੱਡੀ ਜਾਣ ਤੇ ਦਰਿਆ ਦੇ ਵਿੱਚ ਚੱਲਿਆ ਜਾਵੇ। ਸਰਕਾਰਾਂ ਨੇ ਇੱਕ ਕੰਮ ਹੋਰ ਮਾੜਾ ਕੀਤਾ, ਸਾਨੂੰ ਰੇਤਾ ਚੱਕਣੋਂ ਬੰਦ ਕਰਤਾ। ਉਹ ਵੱਡੀ ਬੇਵਕੂਫੀ ਆ, ਕਿਉਂਕਿ ਅੱਗੇ ਰੇਤ ਵਿੱਚੋਂ ਚੱਕ ਹੁੰਦੀ ਸੀ, ਮਿੱਟੀ ਚੱਕ ਹੁੰਦੀ ਸੀ, ਉਹਦੇ ਨਾਲ ਦਰਿਆ ਨੀਵੇਂ ਹੁੰਦੇ ਸੀ, ਪਾਣੀ ਦਾ ਵਹਾਅ ਪੈ ਕੇ ਅੱਗੇ।
ਅੱਜ ਦਰਿਆ ਰੇਤਾ ਪੈ ਪੈ ਕੇ ਉੱਚੇ ਹੋ ਕੇ ਪਾਣੀ ਸਾਡੇ ਖੱਤਿਆਂ 'ਚ ਆਉਣ ਲੱਗ ਪਿਆ। ਅੱਗੇ ਨਾਲੋਂ ਵੀ ਜ਼ਿਆਦਾ ਅਸੀਂ ਮਾਰ ਥੱਲੇ ਆ ਗਏ ਆ। ਤੇ ਹੁਣ
ਇਹ ਵੱਡਾ ਨੁਕਸਾਨ ਜਿਹੜਾ ਵਾ ਹੋ ਰਿਹਾ ਹੈਗਾ ਵਾ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਵਾ। ਹਾਲਾਂਕਿ ਸਵੇਰੇ ਉਹ ਮੋਟਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਥੇ ਤੱਕ ਪਾਣੀ ਸੀਗਾ। ਤਾਂ ਦੱਸਿਆ ਜਾ ਰਿਹਾ ਕਿ ਅੱਧੇ ਘੰਟੇ ਦੇ ਵਿੱਚ ਇਹ ਪਾਣੀ ਜਿਹੜਾ ਵਾ ਅੱਗੇ ਵਧ ਰਿਹਾ ਵਾ। ਆਲੋਵਾਲ ਪਿੰਡ ਦੇ ਵਿੱਚ ਕਰੀਬ ਚੌਦਾਂ ਘਰ ਨੇ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅਰਦਾਸ ਕੀਤੀ ਗਈ ਆ ਪਾਣੀ ਸ਼ਾਂਤ ਹੋ ਜਾਵੇ, ਬਾਰਿਸ਼ ਬੰਦ ਹੋ ਜਾਵੇ। ਅ, ਹੁਣ ਅੱਗੇ ਹੁਣ ਕੀ ਲੱਗਦਾ ਕਿ ਅੱਗੇ ਮਾਹੌਲ ਕੀ ਹੈਗਾ ਪਿੰਡ ਦੇ ਵਿੱਚ, ਹੁਣ ਕਿਸ ਤਰ੍ਹਾਂ ਤੁਸੀਂ ਅ, ਅ, ਮਦਦ ਕਰਨ ਲਈ ਇੱਥੇ ਪਹੁੰਚੇ ਹੋਏ ਹੋ?
ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਵਸੇ ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਜਿੱਥੇ ਇਹ ਕੁਦਰਤੀ ਆਫਤਾਂ ਦੇ ਨਾਲ ਪਾਣੀ ਦਾ ਖਲਾਅ ਵਧਿਆ ਹੈ, ਸੋ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ ਵੀ ਜਦੋਂ ਸਾਨੂੰ ਪਤਾ ਵੀ ਮੀਂਹ ਪੈਣਾ ਹੈ, ਜਲ ਬਾਜੂ ਤੇ ਅਸੀਂ ਪੂਰੀ ਨਿਗਰਾਨੀ ਰੱਖੀ ਹੋਈ ਹੈ, ਸਾਨੂੰ ਦੱਸਿਆ ਜਾਂਦਾ ਵੈਦਰ ਦਾ ਹਰ ਸਮੇਂ, ਤੇ ਸਰਕਾਰ ਨੂੰ ਵੀ ਇਸ ਵਿੱਚ ਸੁਚੇਤ ਹੋਣਾ ਚਾਹੀਦਾ ਸੀ ਵੀ ਜਿਹੜਾ ਇੱਕਦਮ ਇਕੱਠਾ ਪਾਣੀ ਛੱਡਿਆ, ਜੇ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤੇ ਐਡਾ ਵੱਡਾ ਨੁਕਸਾਨ ਨਹੀਂ ਸੀ ਹੋਣਾ। ਪਰ ਹੁਣ ਜਿਹੜਾ ਨੁਕਸਾਨ ਹੋ ਰਿਹਾ, ਇਹਦੇ ਵਿੱਚ ਤੁਸੀਂ ਮਦਦ ਦੀ ਗੱਲ ਕੀਤੀ ਆ, ਜਿੱਥੇ ਅਸੀਂ ਮਦਦ ਦੇ ਤੌਰ ਤੇ ਤਾਂ ਨਾਲ ਖੜੇ ਹੀ ਆ, ਉੱਥੇ ਗੁਰੂ ਘਰ ਦਾ ਵੀ ਤਕਰੀਬਨ ਜੇ ਦੋ ਹਜ਼ਾਰ ਕਿੱਲਾ ਪਿੰਡ ਆਲੋਵਾਲ ਦਾ ਤੇ ਦੋ ਸੌ ਦੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵਿੱਚ ਡੁੱਬੀ ਹੈ ਪਾਣੀ ਦੇ ਵਿੱਚ। ਬਹੁਤ ਵੱਡਾ ਨੁਕਸਾਨ ਗੁਰਦੁਆਰਾ ਸਾਹਿਬ ਦਾ ਵੀ ਹੈ। ਤੇ ਅਸੀਂ ਜਿਹੜੇ ਬਾਹਰ ਹੁਣ ਇੱਥੋਂ ਸਾਰੇ ਵੀਰਾਂ ਨੂੰ ਬਿਠਾ ਲਿਆ ਸਰਪੰਚ ਸਾਹਿਬ ਨੇ, ਰਾਤ ਆਏ ਆ, ਸਵੇਰ ਦੇ ਵੀ ਆਏ ਹੋਏ ਆ, ਉਹਨਾਂ ਵਾਸਤੇ ਲੰਗਰਾਂ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾ ਰਿਹਾ ਤੇ ਹੁਣ ਥੋੜੇ ਚਿਰ ਚ ਲੰਗਰ ਲੈ ਕੇ ਸਿੰਘਾਂ ਨੇ ਪਹੁੰਚ ਜਾਣਾ। ਤੇ ਅਸੀਂ ਤੂੜੀ ਵਾਸਤੇ ਪੂਰਾ ਅਰੇਂਜਮੈਂਟ ਕੀਤਾ, ਹਰੇ ਚਾਰੇ ਦਾ ਵੀ ਜਿੰਨਾ ਕੁ ਸਾਡੇ ਕੋਲ ਹੈ ਅਸੀਂ ਕਰਾਂਗੇ। ਅਸੀਂ ਨਾਲ ਨਾਲ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਕੁਦਰਤੀ ਆਫਤਾਂ ਆ ਗਈਆਂ ਤੇ ਤੁਸੀਂ ਵੀ ਆ ਕੇ ਇਸ ਇਲਾਕੇ ਦਾ ਸਹਿਯੋਗ ਦਿਓ। ਤੇ ਜਿਸ ਵੇਲੇ ਸਰਕਾਰਾਂ ਬਣਨੀਆਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਪਰ ਅੱਜ ਤੁਹਾਡੀ ਲੋੜ ਹੈ, ਅੱਜ ਤੁਸੀਂ ਨਾਲ ਆ ਕੇ ਖੜੋ ਤਾਂ ਜੋ ਸਾਡੇ ਦੁੱਖਾਂ ਦੇ ਵਿੱਚ ਖੜੋਗੇ। ਇਹ ਹੈ ਤੇ ਭਾਵੇਂ ਕੁਦਰਤੀ ਆਫਤਾਂ, ਪਰ ਜੇ ਤੁਸੀਂ ਨਾਲ ਖੜ ਜਾਓਗੇ ਸਾਨੂੰ ਅਹਿਸਾਸ ਹੋਊਗਾ ਵੀ ਸਮੇਂ ਦੀ ਸਰਕਾਰ ਸਾਡੇ ਨਾਲ ਆ।
ਚਲੋ ਹੌਸਲਾ ਮਿਲ ਜਾਂਦਾ ਪਰਿਵਾਰ
ਹੌਸਲਾ ਮਿਲ ਜਾਂਦਾ। ਇਸ ਕਰਕੇ ਅਸੀਂ ਬੇਨਤੀ ਸਰਕਾਰ ਨੂੰ ਕਰਦੇ ਹਾਂ ਵੀ ਜਿਹੜੀਆਂ ਚੀਜ਼ਾਂ ਦੀ ਇੱਥੇ ਘਾਟ ਹੈ ਉਹ ਤੁਸੀਂ ਆ ਕੇ ਪੂਰੀ ਕਰੋ। ਤੇ ਬਾਕੀ ਇਲਾਕਾ ਜਿਹੜਾ ਸੇਵਾ ਕਰਨ ਨੂੰ ਤੁਹਾਨੂੰ ਪਤਾ ਪੰਜਾਬ ਤੇ ਪੰਜਾਬੀ ਬੜੇ ਤਕੜੇ ਆ, ਤੇ ਅਸੀਂ ਪਰਵਾਹ ਨਹੀਂ ਕਰਦੇ ਜਿੰਨਾ ਕੁ ਸਾਡੇ ਕੋਲ ਹੋਊਗਾ, ਜਿੰਨਾ ਤੱਕ ਸਾਡੇ ਕੋਲ ਭੰਡਾਰ ਪਿਆ ਸੀ ਤਕੜੇ ਹੋ ਕੇ ਸੇਵਾ ਕਰਾਂਗੇ, ਜਿੱਥੇ ਤੱਕ ਸਾਡੇ ਕੋਲ ਪਹੁੰਚ ਹੋਊਗੀ ਅਸੀਂ ਸਾਰੇ ਕਰਾਂਗੇ। ਪਰ ਅਸੀਂ ਅਰਦਾਸ ਤੋਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਵੀ ਆ ਕੇ ਆਪਣਾ ਸਹਿਯੋਗ ਦਿਓ ਜਿੱਥੇ ਜਿੱਥੇ ਵੀ। ਅੱਜ ਵੀ ਸਾਨੂੰ ਪਤਾ ਵੀ ਹਰ ਸਾਲ ਇਹ ਆਫਤ ਆਉਣੀ ਹੈ ਜਾਂ ਦੂਜੇ ਸਾਲ ਆਉਂਦੀ ਹੈ, ਤੇ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਜਿਹੜੇ ਤੂੰ ਸਾਨੂੰ ਇਦਾਂ ਦੇ ਜਿਹੜੇ ਹੈਗੇ ਆ ਬਣਾ ਕੇ ਦਿੱਤੇ ਜਾਣ, ਹਾਂ ਬੰਨ ਨਹੀਂ, ਜਿਹੜੇ ਆਪਣੇ ਆ ਹਾਂਜੀ ਕੈਂਪ ਬਣਾ ਕੇ ਦਿੱਤੇ ਜਾਣ ਜਿਹਦੇ ਵਿੱਚ ਜਾ ਕੇ ਜਿਹੜੇ ਲੋਕ ਆ ਬੈਠ ਸਕਣ, ਕਿਉਂਕਿ ਘਰ ਨੂੰ ਛੱਡਣਾ ਬਹੁਤ ਔਖਾ।
ਬੰਨ ਬਣਾ, ਸਕੂਲ ਕੋ ਜਿਹੜੇ
ਜਦੋਂ ਤੇਈ ਚ ਫਲੱਡ ਆਇਆ ਸੀ ਉਦੋਂ ਤਾਂ ਲੋਕਾਂ ਦੇ ਸਾਡੇ ਸਮਾਨ ਵੀ ਨਹੀਂ ਚੱਕ ਹੋਏ, ਵਿੱਚੇ ਬਿਸਤਰੇ ਕੱਪੜੇ ਗਲ ਗਏ। ਚਲੋ ਇਸ ਵਾਰ ਪਾਣੀ ਆਇਆ ਤੇ ਪਤਾ ਲੱਗ ਗਿਆ, ਸਾਨੂੰ ਸੁਚੇਤ ਕਰ ਦਿੱਤਾ, ਅਸੀਂ ਆਪਣੇ ਆਪ ਨੂੰ ਸੰਭਾਲਿਆ। ਪਰ ਫਿਰ ਵੀ ਜਿਹੜਾ ਐਡਾ ਵੱਡਾ ਫਸਲ ਦਾ ਨੁਕਸਾਨ ਹੈ ਕਦੀ ਨਾ ਪੂਰਾ ਹੋਣ ਵਾਲਾ ਆ। ਤੇ ਜਿਹੜਾ ਥੋੜੇ ਦਿਨਾਂ ਵਿੱਚ ਅਸੀਂ ਵੱਢਣੀਆਂ ਸੀ ਫਸਲਾਂ, ਪਰ ਹੁਣ ਸਾਡੇ ਆਸ ਤੇ ਪਾਣੀ ਫਿਰ ਗਿਆ।
ਬਾਬਾ ਜੀ, ਇੱਕ ਜਿਵੇਂ ਦੱਸ ਰਹੇ ਚੌਦਾਂ ਘਰ ਹੈਗੇ ਅ, ਇਸ ਆਲੋਵਾਲ ਪਿੰਡ ਦੇ ਵਿੱਚ, ਕਿੰਨੇ ਕੁ ਪਰਿਵਾਰ ਜਿਹੜੇ ਹੈਗੇ ਨੇ, ਟੋਟਲ ਲੋਕ ਆਬਾਦੀ ਕਿੰਨੀ ਕੁ ਹੈ ਇਸ ਇਲਾਕੇ?
ਇੱਥੇ ਆਬਾਦੀ ਜਿਹੜੀ ਦੀ ਆਲੋਵਾਲ ਪਿੰਡ ਬਾਹਰਲੇ ਪਾਸੇ ਆ, ਇਹ ਬੱਲ ਦੇ ਅੰਦਰਲੇ ਪਾਸੇ ਪਿੰਡ ਦੇ ਲੋਕ ਬੈਠੇ ਆ।
ਅੱਛਾ ਜੀ। ਇਹ ਬੰਨ ਕੁੱਲੀਆਂ ਹੈਗਾ?
ਹਾਂ, ਬੰਨ ਕੁਲੀਆਂ, ਹਾਂਜੀ।
ਇਹ ਕਿੰਨੀ ਕੁ ਆਬਾਦੀ ਇੱਥੇ ਹੈਗੀ?
ਇੱਥੇ ਆਬਾਦੀ ਮੇਰਾ ਖਿਆਲ ਘੱਟ ਤੋਂ ਘੱਟ ਅ, ਡੇਢ ਸੌ ਬੰਦਾ ਤਾਂ ਹੈਗਾ, ਡੇਢ ਸੌ ਦੇ ਨੇੜੇ ਤੇੜੇ ਬੰਦਾ ਹੈਗਾ ਜੀ।
ਇਹ ਹੁਣ ਸਾਰੇ ਤੁਸੀਂ ਉਹਨਾਂ ਨੂੰ ਘਰੋਂ ਬਾਹਰ ਕਢਾਤਾ ਕਿ ਬਾਹਰ ਚੱਲ ਜਾਓ ਅਸੀਂ?
ਹਾਂਜੀ, ਅਸੀਂ ਸਾਰਿਆਂ ਨੂੰ ਘਰੋਂ ਬਾਹਰ ਬਿਠਾ ਲਿਆ ਜੀ, ਬਾਹਰ ਕੱਢ ਕੇ ਬੰਨ ਤੇ ਬੈਠੇ ਆ। ਕੁਛ ਸਮਾਨ ਅਸੀਂ ਚੱਕ ਕੇ ਲੈ
ਹਾਂਜੀ ਹਾਂਜੀ ਹਾਂਜੀ।
ਬੇਨਤੀ ਆ ਤੁਹਾਡੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦੇ ਆ। ਦੇਖੋ, ਪਾਣੀ ਤਾਂ ਅੱਗੇ ਵੀ ਹਰ ਵਾਰੀ ਆਫਤ ਚ ਆਉਂਦਾ, ਸਰਕਾਰਾਂ ਹੱਥ ਫੜਦੀਆਂ। ਤੁਹਾਡੇ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦੇ ਆ, ਕੋਈ ਡੰਗਰਾਂ ਨੂੰ ਦੇਖੋ ਹੁਣ ਪਾਣੀ ਨਾਲ ਬਿਮਾਰੀਆਂ ਫੈਲਣੀਆਂ, ਜੀਵ ਜੰਤੂ ਵਿੱਚ ਆਏ ਆ, ਕੋਈ ਇੱਥੇ ਡਾਕਟਰਾਂ ਦੀ ਟੀਮ ਆਵੇ, ਕੋਈ ਇੱਥੇ ਅ, ਸਰਕਾਰੀ ਦੂਜੇ ਡਾਕਟਰ ਆ ਜਾਣ, ਜਿੱਦਾਂ ਅੱਗੇ ਬਿਠਾਉਂਦੇ ਆ। ਇਹਨਾਂ ਦੇ ਕੁਦਰਤੀ ਬਿਮਾਰੀ ਜਿਹੜੀ ਪੈਣੀ ਪੈਣੀ ਆ ਤੇ ਉਹਦਾ ਆਪਾਂ ਪਹਿਲਾਂ ਹੱਲ ਲੱਭ ਲਈਏ। ਜਦੋਂ ਅਸੀਂ ਬਿਮਾਰ ਹੋ ਗਏ ਜਾਂ ਸਾਡੇ ਡੰਗਰ ਫਿਰ ਵੀ ਤਾਂ ਆਉਣਾ ਹੀ ਆ।
ਤੁਸੀਂ ਪ੍ਰਸ਼ਾਸਨ ਤੱਕ ਥੋੜੀ ਜਿਹੀ ਅਪਰੋਚ ਕੀਤੀ ਕਿ ਦੱਸਤਾ ਉਹਨਾਂ ਨੂੰ ਕਿ ਇੱਥੇ ਪਾਣੀ ਆ ਗਿਆ ਵਾ ਜਾਂ ਇੱਥੇ ਕੋਈ ਆਇਆ ਵੈਸੇ ਦੇਖਣ ਕੋਈ ਆਇਆ?
ਪ੍ਰਸ਼ਾਸਨ, ਅਸੀਂ ਐਸਡੀਐਮ ਸਾਹਿਬ ਆਏ ਸੀਗੇ ਅੱਜ ਤਿੰਨ ਦਿਨ ਪਹਿਲਾਂ, ਪੂਨਮ ਜੀ ਆ ਸਾਡੇ ਲੇਡੀ, ਉਹ ਇਲਾਕਾ ਸਾਰਾ ਦੇਖ ਕੇ ਗਏ, ਤਹਿਸੀਲਦਾਰ ਸੀ, ਡੀਆਰਓ ਸੀ।
ਅ, ਹੁਣ ਪਾਣੀ ਆਇਆ, ਹੁਣ ਆਏ ਦੇਖਣ?
ਹੁਣ ਕੋਈ ਨਹੀਂ, ਮੈਂ ਸਵੇਰ ਦਾ ਫੋਨ ਲਾ ਰਿਹਾ ਜੀ, ਅੱਗੋਂ ਫੋਨ ਕੱਟ ਦਿੰਦੇ ਜੀ। ਮੈਨੂੰ ਸਵੇਰੇ ਉਹਦਾ ਦੱਸਿਆ ਵੀ ਇੱਕ ਸੌ ਪੰਜ ਅ, ਪਾਣੀ ਛੱਡਿਆ, ਉਦੋਂ ਬਾਅਦ ਫੋਨ ਕੱਟੀ ਜਾਂਦੇ ਜੀ। ਦੱਸੀ ਉਹਨਾਂ ਨੂੰ
ਹੁਣ ਜ਼ਰੂਰਤ ਕੀ ਹੈਗੀ ਤੇ ਕਿ ਮੈਡੀਕਲ ਟੀਮ ਦੀ ਜ਼ਰੂਰਤ ਹੈਗੀ ਹੈ, ਨਾਲ ਪਸ਼ੂਆਂ ਲਈ ਚਾਰੇ ਦੀ ਜ਼ਰੂਰਤ ਹੈ?
ਇੱਕ ਚਾਰੇ ਦੀ ਜ਼ਰੂਰਤ ਆ, ਪਸ਼ੂਆਂ ਨੂੰ ਚਾਰਾ, ਕਿਉਂਕਿ ਪਸ਼ੂਆਂ ਦਾ ਚਾਰਾ ਦੇਖਦੇ ਤੁਸੀਂ ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ ਜੀ।
ਤਰਪਾਲਾਂ ਮੈਂ ਕੱਲ ਮੀਂਹ ਦੇ ਵਿੱਚ ਇਹਨਾਂ ਦੀ ਬੇਨਤੀ ਕੀਤੀ ਵੀ ਸਾਡੇ ਕੋਲ ਮਕਾਨ ਚ ਹੁੰਦੇ, ਮੈਂ ਅੰਦਰ ਫੋਟੋਆਂ ਲੈ ਕੇ ਗਿਆ ਸਾਰਿਆਂ ਦੀ, ਮੈਂ ਐਸਡੀਐਮ ਸਾਹਿਬ ਨੂੰ ਦਿਖਾ ਕੇ ਤਰਪਾਲਾਂ ਮੰਗ ਕੀਤੀ, ਪਟਵਾਰੀ ਭੇਜਿਆ ਉਹਨਾਂ ਨੇ ਤਰਪਾਲਾਂ ਨੂੰ ਪੰਦਰਾਂ ਪੰਦਰਾਂ ਸਾਡੇ ਤਿੰਨਾਂ ਪਿੰਡਾਂ ਨੂੰ ਦਿੱਤੀਆਂ, ਪਰ ਉਹ ਜਦੋਂ ਲਿਆ ਕੇ ਮੀਂਹ 'ਚ ਵੰਡ ਕੇ ਗਏ, ਸਾਡੀ ਮਿਹਨਤ ਵੀ ਨਹੀਂ ਪੱਲੇ ਪਈ। ਉਹ ਤੁਹਾਨੂੰ ਦਿਖਾਉਣੇ ਆ ਮਾੜਾ ਜਿਹਾ ਵਿੱਚ ਪਾਇਓ ਫੋਟੋ, ਉਹਨਾਂ ਨੂੰ ਪੈਂਚਰ ਲਾ ਲਾ ਏਡੇ ਏਡੀਆਂ ਮੋਰੀਆਂ, ਉਹ ਤਾਂ ਸਾਲਾ ਪਹਿਲਾਂ ਨਾਲ ਵੀ ਨੁਕਸਾਨ। ਇਹ ਚੀਜ਼ ਦੇਣੀ ਆ, ਚੀਜ਼ ਦੇਣੀ ਆ, ਚਲੋ ਕਮ ਸੇ ਕਮ ਕੋਈ ਜੇ ਸਾਡੀ ਅ, ਦੁੱਖ ਦੀ ਰਗ ਤੇ ਕੋਈ ਹੱਥ ਰੱਖਣਾ ਸਹਿਯੋਗ, ਜਿੱਦਾਂ ਬਾਬਾ ਜੀ ਨੇ ਕਿਹਾ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ, ਇੰਨੇ ਫੰਡ ਪਏ ਆਪਣੇ ਕੋਲ, ਦੁੱਖ ਦੀ ਰਗ ਤੇ ਹੱਥ ਧਰਨਾ, ਸਾਡੇ ਨਾਲ ਟੀਚਰਾਂ ਤਾਂ ਨਾ ਕਰਨ।
ਬਿਲਕੁਲ, ਇਹ ਮੈਂ- ਹਾਂ। ਬਿਲਕੁਲ, ਤਾਂ ਪ੍ਰਸ਼ਾਸਨ ਨੂੰ ਅਸੀਂ ਵੀ ਇੱਕ ਛੋਟੀ ਅਪੀਲ ਕਰ ਦਿੰਦੇ ਹਾਂ, ਕਿਉਂਕਿ ਇਹ ਪਿੰਡ ਵਾਲਿਆਂ ਦੀ ਅਪੀਲ ਹੈਗੀ ਹੈ ਕਿ ਅ, ਮੰਗ ਕਰ ਰਹੇ ਨੇ ਇੱਥੇ ਮੈਡੀਕਲ ਦੀ ਇੱਕ ਟੀਮ ਅਤੇ ਅ, ਪਸ਼ੂਆਂ ਲਈ ਚਾਰਾ, ਕੁਝ ਤਰਪਾਲਾਂ ਜਿਹੜੀਆਂ ਵਾ ਉਸ ਦੀ ਮੰਗ ਕੀਤੀ ਗਈ ਆ। ਹਾਲਾਂਕਿ ਅ, ਗੁਰਦੁਆਰਾ ਕਮ- ਜਿਹੜੀ ਕਮੇਟੀ ਇੱਥੇ ਹੈਗੀ ਆਸ-ਪਾਸ, ਉਹਨਾਂ ਵੱਲੋਂ ਲੰਗਰ ਦੀ ਸੇਵਾ ਇੱਥੇ ਅ, ਕੀਤੀ ਜਾ ਰਹੀ ਆ। ਬਾਈ, ਕੁਝ ਕਹਿਣਾ ਚਾਹ ਰਹੇ ਸੀ ਤੁਸੀਂ?
ਐਮਸੀ ਸਾਹਿਬ ਤੋਂ।
ਅ, ਹਾਂਜੀ।
ਮੈਂ ਨਾ ਅ, ਤੁਹਾਡਾ ਪਹਿਲਾਂ ਬੜਾ ਰਿਣੀ ਆ, ਧੰਨਵਾਦੀ ਆ ਵੀ ਜਿਹੜਾ ਤੁਸੀਂ ਵਰਦੇ ਮੀਂਹ ਦੇ ਵਿੱਚ ਅੱਜ ਫਲੱਡ ਏਰੀਆ ਤੁਸੀਂ ਦੇਖਣ ਆਏ ਆ, ਔਰ ਸਭ ਤੋਂ ਵੱਧ ਮੈਂ ਰਿਣੀ ਆ ਬਾਬਾ ਜੀ ਦਾ ਧੰਨਵਾਦ ਕਰਦਾ, ਡੇਰਾ ਸਿੰਘਾਂ ਸ਼ਹੀਦਾਂ ਆਲੋਵਾਲ ਔਰ ਇਲਾਕੇ ਦੇ ਲੋਕਾਂ ਦਾ ਔਰ ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਭਾਈਚਾਰਾ ਔਰ ਇਲਾਕੇ ਨੂੰ ਮੁੱਖ ਰੱਖਦੇ ਆ ਔਰ ਸਰਕਾਰ ਤੋਂ ਉੱਪਰ ਉੱਠ ਕੇ, ਇਹ ਫਰਜ਼ ਬਣਦਾ ਸਰਕਾਰਾਂ ਦਾ ਇੱਥੇ ਆ ਕੇ ਬੈਠਣ, ਲੋਕਾਂ ਦੀ ਦੁੱਖ ਤਕਲੀਫ ਸੁਣਨ। ਮੈਂ ਇੱਕ ਕੌਂਸਲਰ ਹੋਣ ਦੇ ਨਾਤੇ ਇੱਥੇ ਤੁਹਾਡੇ ਵਿੱਚ ਪਹੁੰਚਿਆ ਆ ਔਰ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚੇ ਆ। ਔਰ ਇਹ ਜਿਹੜੀਆਂ ਫਸਲਾਂ ਪੁੱਤਾਂ ਵਾਂਗੂ ਕਿਸਾਨਾਂ ਨੇ ਪਾਲੀਆਂ, ਕਿਸੇ ਨੇ ਆਪਣਾ ਧੀ ਵਿਆਹੁਣਾ ਸੀ, ਕਿਸੇ ਨੇ ਆਪਣਾ ਲੜਕਾ ਵਿਆਹੁਣਾ ਸੀ, ਕਿਸੇ ਨੇ ਆਪਣਾ ਕਰਜ਼ਾ ਲਾਹੁਣਾ, ਕਿਸੇ ਨੇ ਕੁਛ ਕਰਨਾ ਸੀ। ਔਰ ਸਰਕਾਰ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਔਰ ਮਜ਼ਦੂਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਆ, ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਤਾਂ ਬਿਲਕੁਲ ਇਹ ਮੁਆਵਜ਼ੇ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਅ, ਆਲੋਵਾਲ ਦੇ ਆਸ-ਪਾਸ ਦੇ ਪਿੰਡਾਂ ਦੀ ਤਸਵੀਰਾਂ ਨੇ। ਸਤਲੁਜ ਦਰਿਆ ਦਾ ਫਲੋ ਜਿਹੜਾ ਵਾ ਵਧਿਆ ਹੈਗਾ ਵਾ, ਤਾਂ ਹੁਣ ਇਹ ਪਾਣੀ ਜਿਹੜਾ ਵਾ ਓਵਰ ਹੋ ਕੇ ਬਾਹਰ ਚੱਲ ਰਿਹਾ ਹੈਗਾ ਵਾ। ਤਾਂ ਚੌਦਾਂ ਪਿੰਡ ਜੋ ਚੌਦਾਂ ਘਰ ਨੇ ਇਸ ਪਿੰਡ ਦੇ ਵਿੱਚ, ਅ, ਤਾਂ ਇਹਨਾਂ ਘਰਾਂ ਨੂੰ ਜਿਹੜਾ ਵਾ ਹੁਣ ਖਾਲੀ ਕਰਾ ਲਿੱਤਾ ਗਿਆ ਵਾ, ਕਿਉਂਕਿ ਪਾਣੀ ਬਿਲਕੁਲ ਦੀਵਾਰ ਦੇ ਨਾਲ ਲੱਗ ਰਿਹਾ। ਤੁਸੀਂ ਤਸਵੀਰ ਦੇਖ ਰਹੇ ਹੋ, ਅ, ਇਸ ਪਿੰਡ ਦੇ ਵਿੱਚ ਜੋ ਘਰ ਨੇ ਉਸ ਦੀ ਦੀਵਾਰ ਦੇ ਨਾਲ ਬਿਲਕੁਲ ਪਾਣੀ ਲੱਗ ਰਿਹਾ ਵਾ। ਉਸ ਤੋਂ ਬਾਅਦ ਇਹ ਗੇਟ ਜਿਹੜੇ ਨੇ ਅ, ਸ਼ੁਰੂ ਹੋ ਜਾਂਦੇ ਨੇ। ਅਗਰ ਪਾਣੀ ਦਾ ਫਲੋ ਵੱਧ ਜਾਂਦਾ ਤਾਂ ਇਹਨਾਂ ਘਰਾਂ ਦੇ ਵਿੱਚ ਪਾਣੀ ਜਾਵੇਗਾ। ਉੱਨੀ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਘਰਾਂ ਦੇ ਵਿੱਚ ਪਾਣੀ ਆ ਗਿਆ ਸੀ, ਤਾਂ ਉਸ ਵਕਤ ਵੀ ਹਾਲਾਤ ਜਿਹੜੇ ਨੇ ਮਾੜੇ ਬਣ ਗਏ ਸੀਗੇ। ਤਾਂ ਇਸ ਵਕਤ ਅ, ਹਾਲਾਤ ਜਿਹੜੇ ਨੇ, ਪਾਣੀ ਜਿਹੜਾ ਵਾ ਲਗਾਤਾਰ ਅੱਗੇ ਵੱਧ ਰਿਹਾ ਵਾ। ਉਹ ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਪਿੰਡ ਦੇ ਵਿੱਚ ਮੈਡੀਕਲ ਟੀਮ ਆ, ਕੁਝ ਖਾਣ ਪੀਣ ਦੀ ਵਿਵਸਥਾ, ਪਸ਼ੂਆਂ ਦੇ ਲਈ ਖਾਸ ਚਾਰਾ, ਕਿਉਂਕਿ ਇਹ ਜੋ ਚਾਰਾ ਵਾ ਪਸ਼ੂ ਇਸ ਅ, ਇਹਨਾਂ ਖੇਤਾਂ ਤੋਂ ਖਾਂਦੇ ਨੇ, ਪਰ ਉਹ ਅ, ਬਿਲਕੁਲ ਤਬਾਹ ਹੋ ਚੁੱਕਾ ਵਾ, ਤਾਂ ਉਹ ਪਸ਼ੂਆਂ ਲਈ ਇੱਕ ਚਾਰਾ ਜਿਹੜਾ ਵਾ ਉਸ ਦੀ ਮੰਗ ਕੀਤੀ ਹੈਗੀ ਆ। ਔਰ ਘਰਾਂ ਦੇ ਵਿੱਚ ਰਹਿਣ ਦੀ ਵਿਵਸਥਾ, ਜੋ ਆ ਅ, ਪ- ਤਰਪਾਲਾਂ ਪਾ ਕੇ ਬਾਹਰ ਜਿਹੜੇ ਲੋਕ ਬੈਠੇ ਨੇ ਉਹਨਾਂ ਦੇ ਰਹਿਣ ਦੀ ਵਿਵਸਥਾ ਜਿਹੜੀ ਆ ਉਹ ਚੰਗੇ ਢੰਗ ਨਾਲ ਕੀਤੀ ਜਾਵੇ। ਇਸ ਤਰ੍ਹਾਂ ਦੀ ਮੰਗ ਜਿਹੜੀ ਆ ਪਿੰਡ ਦੇ ਲੋਕਾਂ ਵੱਲੋਂ ਕੀਤੀ ਗਈ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ। ਸਤਲੁਜ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਵਾ। ਇਸ ਵਕਤ ਅਲਰਟ ਪੁਆਇੰਟ ਤੋਂ ਪਾਣੀ ਜਿਹੜਾ ਵਾ ਉੱਪਰ ਚੱਲ ਰਿਹਾ ਵਾ। ਤਾਂ ਤਸਵੀਰਾਂ ਜਿਹੜੀਆਂ ਵਾ ਲੁਧਿਆਣਾ ਤੁਹਾਨੂੰ ਦਿਖਾ ਦਿੰਨੇ ਆ। ਇਸ ਦੇ ਆਸ-ਪਾਸ ਦੇ ਇਲਾਕੇ ਜਿਹੜੇ ਨੇ ਹੁਣ ਪ੍ਰਭਾਵਿਤ ਹੋਣਾ ਸ਼ੁਰੂ ਹੋ ਚੁੱਕੇ ਨੇ। ਅ, ਫਸਲਾਂ ਜਿਹੜੀਆਂ ਵਾ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਤਾਂ ਇਸ ਪਿੰਡ ਦੇ ਲੋਕ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਇਸ ਵਕਤ ਅਸੀਂ ਆਲੋਵਾਲ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਤਾਂ ਅ, ਸਰਪੰਚ ਸਾਹਿਬ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਆ। ਸਰ, ਅ, ਇਸ ਵਕਤ ਪਿੰਡ ਦੇ ਵਿੱਚ ਪਾਣੀ ਆ ਚੁੱਕਾ ਵਾ, ਅ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਘਰ ਤੋਂ ਥੋੜ੍ਹਾ ਜਿਹਾ ਦੂਰੀ ਤੇ ਪਾਣੀ ਆ। ਅ, ਪਿਛਲੀ ਵਾਰੀ ਇਹਨਾਂ ਘਰਾਂ ਦੇ ਵਿੱਚ ਪਾਣੀ ਆ ਗਿਆ ਸੀਗਾ, ਤਾਂ ਇਸ ਵਕਤ ਹੁਣ ਪਾਣੀ ਦਾ ਫਲੋ ਕਿਸ ਤਰ੍ਹਾਂ ਚੱਲ ਰਿਹਾ ਵਾ?
ਪਾਣੀ ਦਾ ਫਲੋ ਬਹੁਤ ਸਪੀਡ ਨਾਲ ਚੱਲ ਰਿਹਾ। ਸਵੇਰੇ ਸਾਢੇ ਕੁ ਪੰਜ ਵਜੇ ਅਸੀਂ ਇੱਥੇ ਆਏ ਸੀ, ਉਸ ਟਾਈਮ ਪਾਣੀ ਅਜੇ ਬਹੁਤ ਘੱਟ ਸੀ, ਪਰ ਪਿੱਛੋਂ ਆਵਾਜ਼ ਸਾਨੂੰ ਆ ਗਈ ਸੀ ਵੀ ਪਾਣੀ ਇੱਕ ਲੱਖ ਵੀਹ ਹਜ਼ਾਰ ਕਿਊਸਕ ਛੱਡ ਦਿੱਤਾ। ਅਸੀਂ ਆਪਣਾ ਕੱਲ੍ਹ ਦਾ ਹੀ ਪ੍ਰਬੰਧ ਕਰਦੇ ਹਾਂ, ਪੰਚਾਇਤ ਪੂਰੀ ਮੌਕੇ ਤੇ ਸਰਪੰਚ ਹੈ ਜੀ, ਤਾਂ ਪੂਰੀ ਪੰਚਾਇਤ ਅਸੀਂ ਨਾਲ ਲੈ ਕੇ ਜਿੰਨੇ ਸਾਡੇ ਅ, ਸੀਗੇ ਪੁਆਇੰਟ ਵੀ ਸਾਨੂੰ ਜਿੱਥੇ ਖਤਰਾ ਹੁੰਦਾ ਉਹ ਸਾਰੇ ਚੈੱਕ ਕੀਤੇ, ਮਿੱਟੀ ਮੁੱਟੀ ਦਾ ਪ੍ਰਬੰਧ ਕੀਤਾ। ਪਰ ਅਚਾਨਕ ਹੀ ਇੱਕਦਮ ਸਵੇਰੇ ਦੋ ਢਾਈ ਫੁੱਟ ਪਾਣੀ ਆ ਗਿਆ। ਦੇਖਦੇ ਹਾਂ ਤੁਸੀਂ ਇਹ ਇਹ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਲੱਗਾ ਹੋਣਾ।
ਤੇ ਕਿੰਨੇ ਕੁ ਮਿੰਟਾਂ ਦੇ ਵਿੱਚ ਇਹ ਪਾਣੀ ਜਿਹੜਾ ਅੱਗੇ ਆ ਗਿਆ?
ਅਸੀਂ ਕੋਈ ਅੱਧੇ ਪੌਣੇ ਘੰਟੇ ਬਾਅਦ ਪਹਿਲਾਂ ਇੱਥੇ ਆਏ ਆ, ਉਦੋਂ ਬਿਲਕੁਲ ਸੁੱਕਾ ਸੀ, ਕੋਈ ਪਾਣੀ ਨਹੀਂ, ਇੱਕਦਮ ਪਾਣੀ ਆਇਆ। ਹੁਣ ਸਾਨੂੰ ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਇੱਕ ਲੱਖ ਤੇ ਪੰਜ ਹਜ਼ਾਰ ਹੋਰ ਛੱਡ ਦਿੱਤਾ। ਅਸੀਂ ਇਸ ਟਾਈਮ ਪੂਰਾ ਖਤਰੇ 'ਚ ਆ। ਫਿਰ ਇਹਨਾਂ ਨੂੰ ਚੌਦਾਂ ਘਰ ਹੈ ਜੀ ਸਾਡੇ ਆਲੋਵਾਲ ਦੇ ਬੰਨ ਕੁੱਲੀਆਂ ਵਾਲੇ।
ਇਸ ਇਲਾਕੇ ਚੌਦਾਂ ਘਰ ਹੈਗੇ ਨੇ?
ਇਹ ਚੌਦਾਂ ਘਰ, ਜਾਣੀ ਪਿੰਡ ਸਾਡਾ ਬੰਨ ਤੋਂ ਬਾਹਰ ਆ, ਇਹ ਸਾਡੇ ਚੌਦਾਂ ਘਰ ਇੱਥੇ ਲੋਕ ਆਪਣੀਆਂ ਜ਼ਮੀਨਾਂ ਦੇ ਵਿੱਚ ਬੈਠੇ ਆ। ਇਹਨਾਂ ਨੂੰ ਫਿਰ ਅੱਜ ਸਵੇਰੇ ਸਾਰੀ ਪੂਰੀ ਪੰਚਾਇਤ ਲੈ ਕੇ, ਪੂਰੀ ਟੀਮ ਲੈ ਕੇ, ਇਹਨਾਂ ਨੂੰ ਨਾਲ ਲੈ ਕੇ ਇੱਥੇ ਆਏ ਅਸੀਂ। ਇਹਨਾਂ ਨੂੰ ਮਿੰਨਤ ਤਰਲਾ ਕਰਕੇ ਬਾਹਰ ਕੱਢਿਆ ਹੁਣ, ਕਿਉਂਕਿ ਘਰ ਛੱਡਣਾ ਬੜਾ ਔਖਾ।
ਔਖਾ ਜੀ।
ਸਾਡੇ ਨਾਲ ਤੇਈ ਦੇ ਵਿੱਚ ਸਾਡੇ ਨਾਲ ਹੋ ਚੁੱਕੀ, ਉਦੋਂ ਤੋਂ ਕੰਧ ਦੀ ਕੰਧ ਆਈ ਸੀ ਤੇ ਘਰਾਂ 'ਚ ਪਾਣੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਕਿ ਵੀ ਟਾਈਮ ਵਿਚਾਰੋ ਆਪਾਂ ਬਾਹਰ, ਸਾਡੇ ਕਹਿਣ ਤੇ ਹੁਣ ਇਹਨਾਂ ਨੇ ਮੱਝਾਂ ਗਾਵਾਂ ਬਾਹਰ ਕੱਢ ਲਈਆਂ, ਪਰ ਅਜੇ ਸਮਾਨ ਅੰਦਰੋਂ ਚੱਕ ਰਹੇ ਆ ਸਾਰੇ ਜਣੇ ਰਲ ਕੇ, ਤੇ ਨੁਕਸਾਨ ਬਹੁਤ ਜ਼ਿਆਦਾ ਆ। ਇਹ ਹੁਣ ਜਿਸ ਸਪੀਡ ਨਾਲ ਪਾਣੀ ਆ ਰਿਹਾ, ਲੱਗਦਾ ਮੈਨੂੰ ਵੀ ਅੱਧੇ ਪੌਣੇ ਘੰਟੇ ਦੀ ਅੰਦਰਾਂ 'ਚ ਵੜ ਜਾਊਗਾ, ਕਿਉਂਕਿ ਆਲਾ ਦੁਆਲਾ ਨੀਵਾਂ, ਇਹ ਥੋੜਾ ਜਿਹਾ ਉੱਚਾ ਬੰਨ ਕੇ ਰੱਖਿਆ ਸੀ ਘਰਾਂ।
ਟੋਟਲ ਜੇ ਆਪਾਂ ਗੱਲ ਕਰੀਏ ਤਾਂ ਫਸਲ ਤਬਾਹ ਚੁੱਕੀ ਹੈ, ਖੇਤ ਕਿੰਨਾ ਕੁ ਹੈਗਾ ਥੋੜਾ?
ਇਸ ਟਾਈਮ ਕੱਲੇ ਆਲੋਵਾਲ ਦਾ ਸਾਡਾ ਦੋ ਹਜ਼ਾਰ ਤੋਂ ਉੱਤੇ ਕਿੱਲਾ ਇਹਦੇ ਵਿੱਚ ਨੁਕਸਾਨਿਆ ਗਿਆ, ਜਿਹੜਾ ਸਿਰਫ ਪੰਦਰਾਂ ਦਿਨ ਤੋਂ ਬਾਅਦ ਅਸੀਂ ਝੋਨਾ ਵੱਢਣ ਵਾਲੇ ਸੀ, ਕਿਉਂਕਿ ਦਵਾਈਆਂ ਵੀ ਪੈ ਗਈਆਂ, ਖਰਚੇ ਲਵਾਈਆਂ ਦੇ ਵੀ ਲੱਗ ਗਏ, ਹਰ ਚੀਜ਼ ਹੋ ਗਈ। ਹੁਣ ਪੰਦਰਾਂ ਦਿਨਾਂ ਬਾਅਦ ਸਾਡੀ ਜੇਬ 'ਚ ਪੈਸੇ ਕਿਸਾਨਾਂ ਦੇ ਆਉਣੇ ਸੀ, ਪਰ ਕਿਸਾਨਾਂ ਨੇ ਪੁੱਤਾਂ ਵਾਂਗੂ ਪਾਲ ਕੇ ਅੱਜ ਬੈਠੇ ਰੋ ਰਹੇ ਆ। ਹੈ ਤਾਂ ਕੁਦਰਤੀ ਮਾਰ, ਪਰ ਦੁੱਖ ਇਸ ਚੀਜ਼ ਦਾ ਆ, ਸਰਕਾਰਾਂ ਨੂੰ ਇਹ ਕੰਮ ਪਹਿਲਾਂ ਕਰਨੇ ਚਾਹੀਦੇ ਆ ਵੀ ਭਾਈ ਆ ਦੇਖੋ, ਆਪਾਂ ਇੰਨੀਆਂ ਤਨਖਾਹਾਂ ਦਿੰਨੇ ਉਹਨਾਂ ਨੂੰ ਜਿਹੜੇ ਇਹ ਚੀਜ਼ ਦਾ ਪਤਾ ਰੱਖਦੇ ਵੀ ਕਿੰਨਾ ਮੀਂਹ ਪੈਣਾ ਤੇ ਕਿੰਨਾ ਪਾਣੀ ਹੋ ਗਿਆ। ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਛੱਡੀ ਜਾਣ ਤੇ ਦਰਿਆ ਦੇ ਵਿੱਚ ਚੱਲਿਆ ਜਾਵੇ। ਸਰਕਾਰਾਂ ਨੇ ਇੱਕ ਕੰਮ ਹੋਰ ਮਾੜਾ ਕੀਤਾ, ਸਾਨੂੰ ਰੇਤਾ ਚੱਕਣੋਂ ਬੰਦ ਕਰਤਾ। ਉਹ ਵੱਡੀ ਬੇਵਕੂਫੀ ਆ, ਕਿਉਂਕਿ ਅੱਗੇ ਰੇਤ ਵਿੱਚੋਂ ਚੱਕ ਹੁੰਦੀ ਸੀ, ਮਿੱਟੀ ਚੱਕ ਹੁੰਦੀ ਸੀ, ਉਹਦੇ ਨਾਲ ਦਰਿਆ ਨੀਵੇਂ ਹੁੰਦੇ ਸੀ, ਪਾਣੀ ਦਾ ਵਹਾਅ ਪੈ ਕੇ ਅੱਗੇ। ਅੱਜ ਦਰਿਆ ਰੇਤਾ ਪੈ ਪੈ ਕੇ ਉੱਚੇ ਹੋ ਕੇ ਪਾਣੀ ਸਾਡੇ ਖੱਤਿਆਂ 'ਚ ਆਉਣ ਲੱਗ ਪਿਆ। ਅੱਗੇ ਨਾਲੋਂ ਵੀ ਜ਼ਿਆਦਾ ਅਸੀਂ ਮਾਰ ਥੱਲੇ ਆ ਗਏ ਆ।
ਤੇ ਹੁਣ ਇਹ ਵੱਡਾ ਨੁਕਸਾਨ ਜਿਹੜਾ ਵਾ ਹੋ ਰਿਹਾ ਹੈਗਾ ਵਾ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਵਾ। ਹਾਲਾਂਕਿ ਸਵੇਰੇ ਉਹ ਮੋਟਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਥੇ ਤੱਕ ਪਾਣੀ ਸੀਗਾ, ਤਾਂ ਦੱਸਿਆ ਜਾ ਰਿਹਾ ਕਿ ਅੱਧੇ ਘੰਟੇ ਦੇ ਵਿੱਚ ਇਹ ਪਾਣੀ ਜਿਹੜਾ ਵਾ ਅੱਗੇ ਵਧ ਰਿਹਾ ਵਾ। ਆਲੋਵਾਲ ਪਿੰਡ ਦੇ ਵਿੱਚ ਕਰੀਬ ਚੌਦਾਂ ਘਰ ਨੇ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅਰਦਾਸ ਕੀਤੀ ਗਈ ਆ ਪਾਣੀ ਸ਼ਾਂਤ ਹੋ ਜਾਏ, ਬਾਰਿਸ਼ ਬੰਦ ਹੋ ਜਾਵੇ। ਅ, ਹੁਣ ਅੱਗੇ ਹੁਣ ਕੀ ਲੱਗਦਾ ਕਿ ਅੱਗੇ ਮਾਹੌਲ ਕੀ ਹੈਗਾ ਪਿੰਡ ਦੇ ਵਿੱਚ, ਹੁਣ ਕਿਸ ਤਰ੍ਹਾਂ ਤੁਸੀਂ ਅ, ਅ, ਮਦਦ ਕਰਨ ਲਈ ਇੱਥੇ ਪਹੁੰਚੇ ਹੋਏ ਹੋ?
ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਵਸੇ ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਜਿੱਥੇ ਇਹ ਕੁਦਰਤੀ ਆਫਤਾਂ ਦੇ ਨਾਲ ਪਾਣੀ ਦਾ ਖਲਾਅ ਵਧਿਆ ਹੈ, ਸੋ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ ਵੀ ਜਦੋਂ ਸਾਨੂੰ ਪਤਾ ਵੀ ਮੀਂਹ ਪੈਣਾ ਹੈ, ਜਲ ਬਾਜੂ ਤੇ ਅਸੀਂ ਪੂਰੀ ਨਿਗਰਾਨੀ ਰੱਖੀ ਹੋਈ ਹੈ, ਸਾਨੂੰ ਦੱਸਿਆ ਜਾਂਦਾ ਵੈਦਰ ਦਾ ਹਰ ਸਮੇਂ, ਤੇ ਸਰਕਾਰ ਨੂੰ ਵੀ ਇਸ ਵਿੱਚ ਸੁਚੇਤ ਹੋਣਾ ਚਾਹੀਦਾ ਸੀ ਵੀ ਜਿਹੜਾ ਇੱਕਦਮ ਇਕੱਠਾ ਪਾਣੀ ਛੱਡਿਆ, ਜੇ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤੇ ਐਡਾ ਵੱਡਾ ਨੁਕਸਾਨ ਨਹੀਂ ਸੀ ਹੋਣਾ। ਪਰ ਹੁਣ ਜਿਹੜਾ ਨੁਕਸਾਨ ਹੋ ਰਿਹਾ, ਇਹਦੇ ਵਿੱਚ ਤੁਸੀਂ ਮਦਦ ਦੀ ਗੱਲ ਕੀਤੀ ਆ, ਜਿੱਥੇ ਅਸੀਂ ਮਦਦ ਦੇ ਤੌਰ ਤੇ ਤਾਂ ਨਾਲ ਖੜੇ ਹੀ ਆ, ਉੱਥੇ ਗੁਰੂ ਘਰ ਦਾ ਵੀ ਤਕਰੀਬਨ ਜੇ ਦੋ ਹਜ਼ਾਰ ਕਿੱਲਾ ਪਿੰਡ ਆਲੋਵਾਲ ਦਾ ਤੇ ਦੋ ਸੌ ਦੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵਿੱਚ ਡੁੱਬੀ ਹੈ ਪਾਣੀ ਦੇ ਵਿੱਚ। ਬਹੁਤ ਵੱਡਾ ਨੁਕਸਾਨ ਗੁਰਦੁਆਰਾ ਸਾਹਿਬ ਦਾ ਵੀ ਹੈ। ਤੇ ਅਸੀਂ ਜਿਹੜੇ ਬਾਹਰ ਹੁਣ ਇੱਥੋਂ ਸਾਰੇ ਵੀਰਾਂ ਨੂੰ ਬਿਠਾ ਲਿਆ ਸਰਪੰਚ ਸਾਹਿਬ ਨੇ, ਰਾਤ ਆਏ ਆ, ਸਵੇਰ ਦੇ ਵੀ ਆਏ ਹੋਏ ਆ, ਉਹਨਾਂ ਵਾਸਤੇ ਲੰਗਰਾਂ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾ ਰਿਹਾ ਤੇ ਹੁਣ ਥੋੜੇ ਚਿਰ ਚ ਲੰਗਰ ਲੈ ਕੇ ਸਿੰਘਾਂ ਨੇ ਪਹੁੰਚ ਜਾਣਾ। ਤੇ ਅਸੀਂ ਤੂੜੀ ਵਾਸਤੇ ਪੂਰਾ ਅਰੇਂਜਮੈਂਟ ਕੀਤਾ, ਹਰੇ ਚਾਰੇ ਦਾ ਵੀ ਜਿੰਨਾ ਕੁ ਸਾਡੇ ਕੋਲ ਹੈ ਅਸੀਂ ਕਰਾਂਗੇ। ਅਸੀਂ ਨਾਲ ਨਾਲ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਕੁਦਰਤੀ ਆਫਤਾਂ ਆ ਗਈਆਂ ਤੇ ਤੁਸੀਂ ਵੀ ਆ ਕੇ ਇਸ ਇਲਾਕੇ ਦਾ ਸਹਿਯੋਗ ਦਿਓ। ਤੇ ਜਿਸ ਵੇਲੇ ਸਰਕਾਰਾਂ ਬਣਨੀਆਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਪਰ ਅੱਜ ਤੁਹਾਡੀ ਲੋੜ ਹੈ, ਅੱਜ ਤੁਸੀਂ ਨਾਲ ਆ ਕੇ ਖੜੋ ਤਾਂ ਜੋ ਸਾਡੇ ਦੁਕਾਨ ਵਿੱਚ ਖੜੋਗੇ। ਇਹ ਹੈ ਤੇ ਭਾਵੇਂ ਕੁਦਰਤੀ ਆਫਤਾਂ, ਪਰ ਜੇ ਤੁਸੀਂ ਨਾਲ ਖੜ ਜਾਓਗੇ ਸਾਨੂੰ ਅਹਿਸਾਸ ਹੋਊਗਾ ਵੀ ਸਮੇਂ ਦੀ ਸਰਕਾਰ ਸਾਡੇ ਨਾਲ ਆ।
ਚਲੋ ਹੌਸਲਾ ਮਿਲ ਜਾਂਦਾ ਪਰਿਵਾਰ
ਹੌਸਲਾ ਮਿਲ ਜਾਂਦਾ। ਇਸ ਕਰਕੇ ਅਸੀਂ ਬੇਨਤੀ ਸਰਕਾਰ ਨੂੰ ਕਰਦੇ ਹਾਂ ਵੀ ਜਿਹੜੀਆਂ ਚੀਜ਼ਾਂ ਦੀ ਇੱਥੇ ਘਾਟ ਹੈ ਉਹ ਤੁਸੀਂ ਆ ਕੇ ਪੂਰੀ ਕਰੋ। ਤੇ ਬਾਕੀ ਇਲਾਕਾ ਜਿਹੜਾ ਸੇਵਾ ਕਰਨ ਨੂੰ ਤੁਹਾਨੂੰ ਪਤਾ ਪੰਜਾਬ ਤੇ ਪੰਜਾਬੀ ਬੜੇ ਤਕੜੇ ਆ ਤੇ ਅਸੀਂ ਪਰਵਾਹ ਨਹੀਂ ਕਰਦੇ, ਜਿੰਨਾ ਕੁ ਸਾਡੇ ਕੋਲ ਹੋਊਗਾ, ਜਿੰਨਾ ਤੱਕ ਸਾਡੇ ਕੋਲ ਭੰਡਾਰ ਪਿਆ ਸੀ ਤਕੜੇ ਹੋ ਕੇ ਸੇਵਾ ਕਰਾਂਗੇ। ਜਿੱਥੇ ਤੱਕ ਸਾਡੇ ਕੋਲ ਪਹੁੰਚ ਹੋਊਗੀ ਅਸੀਂ ਸਾਰੇ ਕਰਾਂਗੇ। ਪਰ ਅਸੀਂ ਅਰਦਾਸ ਤੋਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਵੀ ਆ ਕੇ ਆਪਣਾ ਸਹਿਯੋਗ ਦਿਓ ਜਿੱਥੇ ਜਿੱਥੇ ਵੀ। ਅੱਜ ਵੀ ਸਾਨੂੰ ਪਤਾ ਵੀ ਹਰ ਸਾਲ ਇਹ ਆਫਤ ਆਉਣੀ ਹੈ ਜਾਂ ਦੂਜੇ ਸਾਲ ਆਉਂਦੀ ਹੈ। ਤੇ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਜਿਹੜੇ ਤੂੰ ਸਾਨੂੰ ਇਦਾਂ ਦੇ ਜਿਹੜੇ ਹੈਗੇ ਆ ਬਣਾ ਕੇ ਦਿੱਤੇ ਜਾਣ, ਹਾਂ ਬੰਨ ਨਹੀਂ, ਜਿਹੜੇ ਆਪਣੇ ਆ ਹਾਂਜੀ ਕੈਂਪ ਬਣਾ ਕੇ ਦਿੱਤੇ ਜਾਣ ਜਿਹਦੇ ਵਿੱਚ ਜਾ ਕੇ ਜਿਹੜੇ ਲੋਕ ਆ ਬੈਠ ਸਕਣ, ਕਿਉਂਕਿ ਘਰ ਨੂੰ ਛੱਡਣਾ ਬਹੁਤ ਔਖਾ।
ਬੰਨ ਬਣਾ, ਸਕੂਲ ਕੋ ਜਿਹੜੇ,
ਜਦੋਂ ਤੇਈ ਚ ਫਲੱਡ ਆਇਆ ਸੀ ਉਦੋਂ ਤਾਂ ਲੋਕਾਂ ਦੇ ਸਾਡੇ ਸਮਾਨ ਵੀ ਨਹੀਂ ਚੱਕ ਹੋਏ, ਵਿੱਚੇ ਬਿਸਤਰੇ ਕੱਪੜੇ ਗਲ ਗਏ। ਚਲੋ ਇਸ ਵਾਰ ਪਾਣੀ ਆਇਆ ਤੇ ਪਤਾ ਲੱਗ ਗਿਆ, ਸਾਨੂੰ ਸੁਚੇਤ ਕਰ ਦਿੱਤਾ, ਅਸੀਂ ਆਪਣੇ ਆਪ ਨੂੰ ਸੰਭਾਲਿਆ। ਪਰ ਫਿਰ ਵੀ ਜਿਹੜਾ ਐਡਾ ਵੱਡਾ ਫਸਲ ਦਾ ਨੁਕਸਾਨ ਹੈ ਕਦੀ ਨਾ ਪੂਰਾ ਹੋਣ ਵਾਲਾ ਆ। ਤੇ ਜਿਹੜਾ ਥੋੜੇ ਦਿਨਾਂ ਵਿੱਚ ਅਸੀਂ ਵੱਢਣੀਆਂ ਸੀ ਫਸਲਾਂ, ਪਰ ਹੁਣ ਸਾਡੇ ਆਸ ਤੇ ਪਾਣੀ ਫਿਰ ਗਿਆ।
ਬਾਬਾ ਜੀ, ਇੱਕ ਜਿਵੇਂ ਦੱਸ ਰਹੇ ਚੌਦਾਂ ਘਰ ਹੈਗੇ ਇਸ ਆਲੋਵਾਲ ਪਿੰਡ ਦੇ ਵਿੱਚ, ਕਿੰਨੇ ਕੁ ਪਰਿਵਾਰ ਜਿਹੜੇ ਹੈਗੇ ਨੇ, ਟੋਟਲ ਲੋਕ ਆਬਾਦੀ ਕਿੰਨੀ ਕੁ ਇਸ ਇਲਾਕੇ?
ਇੱਥੇ ਆਬਾਦੀ ਜਿਹੜੀ ਦੀ ਆਲੋਵਾਲ ਪਿੰਡ ਬਾਹਰਲੇ ਪਾਸੇ ਆ, ਇਹ ਬੰਨ ਇਹ ਬੱਲ ਦੇ ਅੰਦਰਲੇ ਪਾਸੇ ਪਿੰਡ ਦੇ ਲੋਕ ਬੈਠੇ ਆ।
ਇਹ ਬੰਨ ਕੁੱਲੀਆਂ ਹੈਗਾ?
ਹਾਂ, ਬੰਨ ਕੁੱਲੀਆਂ, ਹਾਂਜੀ।
ਇਹ ਕਿੰਨੀ ਕੁ ਆਬਾਦੀ ਇੱਥੇ ਹੈਗੀ?
ਇੱਥੇ ਆਬਾਦੀ ਮੇਰਾ ਖਿਆਲ ਘੱਟ ਤੋਂ ਘੱਟ ਡੇਢ ਸੌ ਬੰਦਾ ਤਾਂ ਹੈਗਾ, ਡੇਢ ਸੌ ਦੇ ਨੇੜੇ ਤੇੜੇ ਬੰਦਾ ਹੈਗਾ ਜੀ।
ਇਹ ਹੁਣ ਸਾਰੇ ਤੁਸੀਂ ਉਹਨਾਂ ਨੂੰ ਘਰੋਂ ਬਾਹਰ ਕਢਾਤਾ ਕਿ ਬਾਹਰ ਚੱਲ ਜਾਓ ਤੁਸੀਂ?
ਹਾਂਜੀ, ਅਸੀਂ ਸਾਰਿਆਂ ਨੂੰ ਘਰੋਂ ਬਾਹਰ ਬਿਠਾ ਲਿਆ ਜੀ, ਬਾਹਰ ਕੱਢ ਕੇ ਬੰਨ ਤੇ ਬੈਠੇ ਆ, ਕੁਛ ਸਮਾਨ ਅਸੀਂ ਚੱਕ ਕੇ ਲੈ।
ਹਾਂਜੀ ਹਾਂਜੀ ਹਾਂਜੀ।
ਬੇਨਤੀ ਆ ਤੁਹਾਡੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦੇ ਆ। ਦੇਖੋ ਪਾਣੀ ਦਾ ਅੱਗੇ ਵੀ ਹਰ ਵਾਰੀ ਆਫਤ ਚ ਆਉਂਦਾ, ਸਰਕਾਰਾਂ ਹੱਥ ਫੜਦੀਆਂ। ਤੁਹਾਡੇ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦੇ ਆ, ਕੋਈ ਡੰਗਰਾਂ ਨੂੰ ਦੇਖੋ ਹੁਣ ਪਾਣੀ ਨਾਲ ਬਿਮਾਰੀਆਂ ਫੈਲਣੀਆਂ, ਜੀਵ ਜੰਤੂ ਵਿੱਚ ਆਏ ਆ, ਕੋਈ ਇੱਥੇ ਡਾਕਟਰਾਂ ਦੀ ਟੀਮ ਆਵੇ, ਕੋਈ ਇੱਥੇ ਸਰਕਾਰੀ ਦੂਜੇ ਡਾਕਟਰ ਆ ਜਾਣ ਜਿੱਦਾਂ ਅੱਗੇ ਬਿਠਾਉਂਦੇ ਆ ਇਹਨਾਂ ਦੇ।
ਕੁਦਰਤੀ ਬਿਮਾਰੀ ਜਿਹੜੀ ਪੈਣੀ ਪੈਣੀ ਆ, ਤੇ ਉਹਦਾ ਆਪਾਂ ਪਹਿਲਾਂ ਹੱਲ ਲੱਭ ਲਈਏ। ਜਦੋਂ ਅਸੀਂ ਬਿਮਾਰ ਹੋ ਗਏ ਜਾਂ ਸਾਡੇ ਡੰਗਰ, ਫਿਰ ਵੀ ਤਾਂ ਆਉਣਾ ਹੀ ਆ।
ਤੁਸੀਂ ਪ੍ਰਸ਼ਾਸਨ ਤੱਕ ਥੋੜੀ ਜਿਹੀ ਅਪਰੋਚ ਕੀਤੀ ਕਿ ਦੱਸਤਾ ਉਹਨਾਂ ਨੂੰ ਕਿ ਇੱਥੇ ਪਾਣੀ ਆ ਗਿਆ ਵਾ ਜਾਂ ਇੱਥੇ ਕੋਈ ਆਇਆ ਵੈਸੇ ਦੇਖਣ ਕੋਈ ਆਇਆ?
ਪ੍ਰਸ਼ਾਸਨ, ਅਸੀਂ ਐਸਡੀਐਮ ਸਾਹਿਬ ਆਏ ਸੀਗੇ ਅੱਜ ਤਿੰਨ ਦਿਨ ਪਹਿਲਾਂ, ਪੂਨਮ ਜੀ ਆ ਸਾਡੇ ਲੇਡੀ, ਉਹ ਇਲਾਕਾ ਸਾਰਾ ਦੇਖ ਕੇ ਗਏ, ਤਹਿਸੀਲਦਾਰ ਸੀ, ਡੀਆਰਓ ਸੀ।
ਹੁਣ ਪਾਣੀ ਆਇਆ, ਹੁਣ ਆਏ ਦੇਖਣ?
ਹੁਣ ਕੋਈ ਨਹੀਂ। ਮੈਂ ਸਵੇਰ ਦਾ ਫੋਨ ਲਾ ਰਿਹਾ ਜੀ, ਅੱਗੋਂ ਫੋਨ ਕੱਟ ਦਿੰਦੇ ਜੀ। ਮੈਨੂੰ ਸਵੇਰੇ ਉਹਦਾ ਦੱਸਿਆ ਵੀ ਇੱਕ ਸੌ ਪੰਜ ਪਾਣੀ ਛੱਡਿਆ, ਉਦੋਂ ਬਾਅਦ ਫੋਨ ਕੱਟੀ ਜਾਂਦੇ ਜੀ। ਦੱਸੀ
ਹੁਣ ਜ਼ਰੂਰਤ ਕੀ ਹੈਗੀ? ਤੇ ਇੱਕ ਮੈਡੀਕਲ ਟੀਮ ਦੀ ਜ਼ਰੂਰਤ ਹੈਗੀ ਹੈ, ਨਾਲ ਪਸ਼ੂਆਂ ਲਈ ਚਾਰੇ ਦੀ ਜ਼ਰੂਰਤ ਹੈ।
ਇੱਕ ਚਾਰੇ ਦੀ ਜ਼ਰੂਰਤ ਆ, ਪਸ਼ੂਆਂ ਨੂੰ ਚਾਰਾ, ਕਿਉਂਕਿ ਪਸ਼ੂਆਂ ਦਾ ਚਾਰਾ ਦੇਖਦੇ ਤੁਸੀਂ ਸਾਰਾ ਖਰਾਬ ਹੋ ਗਿਆ,
ਖਰਾਬ ਹੋ ਗਿਆ ਜੀ।
ਤਰਪਾਲਾਂ ਪੱਟੀਆਂ।
ਤਰਪਾਲਾਂ ਮੈਂ ਕੱਲ ਮੀਂਹ ਦੇ ਵਿੱਚ ਇਹਨਾਂ ਦੀ ਬੇਨਤੀ ਕੀਤੀ ਵੀ ਸਾਡੇ ਕੋਲ ਮਕਾਨ ਚ ਹੁੰਦੇ, ਮੈਂ ਅੰਦਰ ਫੋਟੋਆਂ ਲੈ ਕੇ ਗਿਆ ਸਾਰਿਆਂ ਦੀ, ਮੈਂ ਐਸਡੀਐਮ ਸਾਹਿਬ ਨੂੰ ਦਿਖਾ ਕੇ ਤਰਪਾਲਾਂ ਮੰਗ ਕੀਤੀ, ਪਟਵਾਰੀ ਭੇਜਿਆ ਉਹਨਾਂ ਨੇ ਤਰਪਾਲਾਂ ਨੂੰ, ਪੰਦਰਾਂ ਪੰਦਰਾਂ ਸਾਡੇ ਤਿੰਨਾਂ ਪਿੰਡਾਂ ਨੂੰ ਦਿੱਤੀਆਂ, ਪਰ ਉਹ ਜਦੋਂ ਲਿਆ ਕੇ ਮੀਂਹ 'ਚ ਵੰਡ ਕੇ ਗਏ, ਸਾਡੀ ਮਿਹਨਤ ਵੀ ਨਹੀਂ ਪੱਲੇ ਪਈ। ਉਹ ਤੁਹਾਨੂੰ ਦਿਖਾਉਣੇ ਆ, ਮਾੜਾ ਜਿਹਾ ਵਿੱਚ ਪਾਇਓ ਫੋਟੋ, ਉਹਨਾਂ ਨੂੰ ਪੈਂਚਰ ਲਾ ਲਾ ਏਡੀ ਏਡੀਆਂ ਮੋਰੀਆਂ, ਉਹ ਤਾਂ ਸਾਲਾ ਪਹਿਲਾਂ ਨਾਲ ਵੀ ਨੁਕਸਾਨ। ਇਹ ਚੀਜ਼ ਦੇਣੀ ਆ, ਚੀਜ਼ ਦੇਣੀ ਆ, ਚਲੋ ਕਮ ਸੇ ਕਮ ਕੋਈ ਜੇ ਸਾਡੀ ਦੁੱਖ ਦੀ ਰਗ ਤੇ ਕੋਈ ਹੱਥ ਰੱਖਣਾ ਸਹਿਯੋਗ, ਜਿੱਦਾਂ ਬਾਬਾ ਜੀ ਨੇ ਕਿਹਾ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ, ਇੰਨੇ ਫੰਡ ਪਏ ਆਪਣੇ ਕੋਲ, ਦੁੱਖ ਦੀ ਰਗ ਤੇ ਹੱਥ ਧਰਨਾ, ਸਾਡੇ ਨਾਲ ਟੀਚਰਾਂ ਤਾਂ ਨਾ ਕਰਨ।
ਬਿਲਕੁਲ, ਤਾਂ ਪ੍ਰਸ਼ਾਸਨ ਨੂੰ ਅਸੀਂ ਵੀ ਇੱਕ ਛੋਟੀ ਅਪੀਲ ਕਰ ਦਿੰਦੇ ਹਾਂ, ਕਿਉਂਕਿ ਇਹ ਪਿੰਡ ਵਾਲਿਆਂ ਦੀ ਅਪੀਲ ਹੈਗੀ ਹੈ ਕਿ ਮੰਗ ਕਰ ਰਹੇ ਨੇ ਇੱਥੇ ਮੈਡੀਕਲ ਦੀ ਇੱਕ ਟੀਮ ਅਤੇ ਪਸ਼ੂਆਂ ਲਈ ਚਾਰਾ, ਕੁਝ ਤਰਪਾਲਾਂ ਜਿਹੜੀਆਂ ਵਾ ਉਸ ਦੀ ਮੰਗ ਕੀਤੀ ਗਈ ਆ। ਹਾਲਾਂਕਿ ਗੁਰਦੁਆਰਾ ਜਿਹੜੀ ਕਮੇਟੀ ਇੱਥੇ ਹੈਗੀ ਆਸ-ਪਾਸ, ਉਹਨਾਂ ਵੱਲੋਂ ਲੰਗਰ ਦੀ ਸੇਵਾ ਇੱਥੇ ਕੀਤੀ ਜਾ ਰਹੀ ਆ। ਬਾਈ ਕੁਝ ਕਹਿਣਾ ਚਾਹ ਰਹੇ ਤੁਸੀਂ?
ਐਮਸੀ ਸਾਹਿਬ ਤੋਂ।
ਹਾਂਜੀ।
ਮੈਂ ਨਾ ਤੁਹਾਡਾ ਪਹਿਲਾਂ ਬੜਾ ਰਿਣੀ ਆ, ਧੰਨਵਾਦੀ ਆ ਵੀ ਜਿਹੜਾ ਤੁਸੀਂ ਵਰਦੇ ਮੀਂਹ ਦੇ ਵਿੱਚ ਅੱਜ ਫਲੱਡ ਏਰੀਆ ਤੁਸੀਂ ਦੇਖਣ ਆਏ ਆ, ਔਰ ਸਭ ਤੋਂ ਵੱਧ ਮੈਂ ਰਿਣੀ ਆ ਬਾਬਾ ਜੀ ਦਾ ਧੰਨਵਾਦ ਕਰਦਾ, ਡੇਰਾ ਸਿੰਘਾਂ ਸ਼ਹੀਦਾਂ ਆਲੋਵਾਲ ਔਰ ਇਲਾਕੇ ਦੇ ਲੋਕਾਂ ਦਾ ਔਰ ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਭਾਈਚਾਰਾ ਔਰ ਇਲਾਕੇ ਨੂੰ ਮੁੱਖ ਰੱਖਦੇ ਆ ਔਰ ਸਰਕਾਰ ਤੋਂ ਉੱਪਰ ਉੱਠ ਕੇ, ਇਹ ਫਰਜ਼ ਬਣਦਾ ਸਰਕਾਰਾਂ ਦਾ ਇੱਥੇ ਆ ਕੇ ਬੈਠਣ, ਲੋਕਾਂ ਦੀ ਦੁੱਖ ਤਕਲੀਫ ਸੁਣਨ। ਮੈਂ ਇੱਕ ਕੌਂਸਲਰ ਹੋਣ ਦੇ ਨਾਤੇ ਇੱਥੇ ਤੁਹਾਡੇ ਵਿੱਚ ਪਹੁੰਚਿਆ ਆ ਔਰ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚੇ ਆ। ਔਰ ਇਹ ਜਿਹੜੀਆਂ ਫਸਲਾਂ ਪੁੱਤਾਂ ਵਾਂਗੂ ਕਿਸਾਨਾਂ ਨੇ ਪਾਲੀਆਂ, ਕਿਸੇ ਨੇ ਆਪਣਾ ਧੀ ਵਿਆਹੁਣਾ ਸੀ, ਕਿਸੇ ਨੇ ਆਪਣਾ ਲੜਕਾ ਵਿਆਹੁਣਾ ਸੀ, ਕਿਸੇ ਨੇ ਆਪਣਾ ਕਰਜ਼ਾ ਲਾਉਣਾ, ਕਿਸੇ ਨੇ ਕੁਛ ਕਰਨਾ ਸੀ। ਔਰ ਸਰਕਾਰ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਔਰ ਮਜ਼ਦੂਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਆ, ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਤਾਂ ਬਿਲਕੁਲ ਇਹ ਮੁਆਵਜ਼ੇ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਆਲੋਵਾਲ ਦੇ ਆਸ-ਪਾਸ ਦੇ ਪਿੰਡਾਂ ਦੀ ਤਸਵੀਰਾਂ ਨੇ। ਸਤਲੁਜ ਦਰਿਆ ਦਾ ਫਲੋ ਜਿਹੜਾ ਵਾ ਵਧਿਆ ਹੈਗਾ ਵਾ, ਤਾਂ ਹੁਣੇ ਪਾਣੀ ਜਿਹੜਾ ਵਾ ਓਵਰ ਹੋ ਕੇ ਬਾਹਰ ਚੱਲ ਰਿਹਾ ਹੈਗਾ ਵਾ। ਤਾਂ ਚੌਦਾਂ ਪਿੰਡ ਜੋ ਚੌਦਾਂ ਘਰ ਨੇ ਇਸ ਪਿੰਡ ਦੇ ਵਿੱਚ, ਤਾਂ ਇਹਨਾਂ ਘਰਾਂ ਨੂੰ ਜਿਹੜਾ ਵਾ ਹੁਣ ਖਾਲੀ ਕਰਾ ਲਿੱਤਾ ਗਿਆ ਵਾ, ਕਿਉਂਕਿ ਪਾਣੀ ਬਿਲਕੁਲ ਦੀਵਾਰ ਦੇ ਨਾਲ ਲੱਗ ਰਿਹਾ। ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਪਿੰਡ ਦੇ ਵਿੱਚ ਜੋ ਘਰ ਨੇ ਉਸ ਦੇ ਦੀਵਾਰ ਦੇ ਨਾਲ ਬਿਲਕੁਲ ਪਾਣੀ ਲੱਗ ਰਿਹਾ ਵਾ। ਉਸ ਤੋਂ ਬਾਅਦ ਇਹ ਗੇਟ ਜਿਹੜੇ ਨੇ ਸ਼ੁਰੂ ਹੋ ਜਾਂਦੇ ਨੇ। ਅਗਰ ਪਾਣੀ ਦਾ ਫਲੋ ਵੱਧ ਜਾਂਦਾ ਤਾਂ ਇਹਨਾਂ ਘਰਾਂ ਦੇ ਵਿੱਚ ਪਾਣੀ ਜਾਵੇਗਾ। ਉੱਨੀ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਘਰਾਂ ਦੇ ਵਿੱਚ ਪਾਣੀ ਆ ਗਿਆ ਸੀ, ਤਾਂ ਉਸ ਵਕਤ ਵੀ ਹਾਲਾਤ ਜਿਹੜੇ ਨੇ ਮਾੜੇ ਬਣ ਗਏ ਸੀਗੇ। ਤਾਂ ਇਸ ਵਕਤ ਅ, ਹਾਲਾਤ ਜਿਹੜੇ ਨੇ, ਪਾਣੀ ਜਿਹੜਾ ਵਾ ਲਗਾਤਾਰ ਅੱਗੇ ਵੱਧ ਰਿਹਾ ਵਾ। ਉਹ ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਪਿੰਡ ਦੇ ਵਿੱਚ ਮੈਡੀਕਲ ਟੀਮ ਆ, ਕੁਝ ਖਾਣ ਪੀਣ ਦੀ ਵਿਵਸਥਾ, ਪਸ਼ੂਆਂ ਦੇ ਲਈ ਖਾਸ ਚਾਰਾ, ਕਿਉਂਕਿ ਇਹ ਜੋ ਚਾਰਾ ਵਾ ਪਸ਼ੂ ਇਸ ਅ, ਇਹਨਾਂ ਖੇਤਾਂ ਤੋਂ ਖਾਂਦੇ ਨੇ, ਪਰ ਉਹ ਅ, ਬਿਲਕੁਲ ਤਬਾਹ ਹੋ ਚੁੱਕਾ ਵਾ, ਤਾਂ ਉਹ ਪਸ਼ੂਆਂ ਲਈ ਇੱਕ ਚਾਰਾ ਜਿਹੜਾ ਵਾ ਉਸ ਦੀ ਮੰਗ ਕੀਤੀ ਹੈਗੀ ਆ। ਔਰ ਘਰਾਂ ਦੇ ਵਿੱਚ ਰਹਿਣ ਦੀ ਵਿਵਸਥਾ, ਜੋ ਆ ਅ, ਪ- ਤਰਪਾਲਾਂ ਪਾ ਕੇ ਬਾਹਰ ਜਿਹੜੇ ਲੋਕ ਬੈਠੇ ਨੇ, ਉਹਨਾਂ ਦੇ ਰਹਿਣ ਦੀ ਵਿਵਸਥਾ ਜਿਹੜੀ ਆ ਉਹ ਚੰਗੇ ਢੰਗ।